ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਤੇ ਨਵੀਂ ਸਵੇਰ ਦੇ ਨਾਲ ਆਪਣੇ ਇਸ ਘਰ ਤੋਂ। ਹੁਣ ਕਾਫੀ ਬਲੌਗ ਨੇ ਜਿਹੜੇ ਆਪਣੇ ਘਰ ਤੋਂ ਹੀ ਆ ਰਹੇ ਨੇ। ਮੇਨ ਕਾਰਨ ਉਹੀ ਹੈ, ਜਿਵੇਂ ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਦੱਸਿਆ ਸੀ ਕਿ ਆਪਾਂ Motorcycle ਲਿਆ ਸੀ ਇੱਕ ਨਵਾਂ, ਜਿਨ੍ਹਾਂ ਦੇ ਕਾਗਜ਼ ਕੰਪਲੀਟ ਨਹੀਂ ਹੋਏ ਸੀ, ਹੁਣ ਕੁਝ ਹੱਦ ਤੱਕ ਕੰਪਲੀਟ ਹੋ ਗਏ। ਜਲਦੀ ਹੀ ਆਪਾਂ ਸ਼ਾਇਦ ਅਗਲਾ ਜੋ ਬਲੌਗ ਹੈ ਜਾਂ ਅਗਲੀ ਵੀਡੀਓ ਜੋ ਵੀ ਆਊਗੀ, ਸ਼ਾਇਦ ਆਪਣੇ ਟਰੈਵਲਿੰਗ ਸਫ਼ਰ ਤੇ ਬਲੌਗ ਤੇ ਉਹ ਵੀਡੀਓ ਆਊਗੀ। ਕੋਸ਼ਿਸ਼ ਕਰਾਂਗੇ ਕਿ ਆਪਾਂ ਹੁਣ ਸਫ਼ਰ ਨੂੰ ਰੈਗੂਲਰ ਕਰ ਸਕੀਏ, ਕਿਉਂਕਿ ਜੋ ਆਪਣੇ ਲਈ ਕਾਗਜ਼ੀ Motorcycle ਵਾਸਤੇ ਚਾਹੀਦੇ ਸੀ ਆਪਾਂ ਨੂੰ ਪ੍ਰੋਵਾਈਡ ਹੋ ਗਏ ਤੇ ਆਪਾਂ ਹੁਣ ਜਲਦੀ ਹੀ ਸਫ਼ਰ ਸਟਾਰਟ ਕਰ ਦਾਂਗੇ ਤੇ ਨਵੇਂ ਨਵੇਂ ਉਸ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਆਪਣਾ ਸਫ਼ਰ ਚੱਲਦਾ ਸੀਗਾ, ਉਸੇ ਤਰ੍ਹਾਂ ਹੀ ਦੁਬਾਰਾ ਤੋਂ ਆਪਾਂ ਸਫ਼ਰ ਆਪਣਾ ਸਟਾਰਟ ਕਰਾਂਗੇ ਤੇ ਨਵੇਂ ਨਵੇਂ ਜਗ੍ਹਾਵਾਂ ਦੇ ਤੁਹਾਨੂੰ ਦਰਸ਼ਨ ਦੀਦਾਰੇ ਜਾਂ ਉਹਦੇ ਇਤਿਹਾਸ ਬਾਰੇ ਜਾਣੂ ਕਰਾਵਾਂਗੇ। ਤੇ ਤੁਸੀਂ ਨਵੇਂ ਨਵੇਂ ਇਤਿਹਾਸ ਦੇਖਣ ਲਈ, ਨਵੇਂ ਨਵੇਂ ਜਗ੍ਹਾ ਤੇ ਘੁੰਮਣ ਲਈ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਵਾਲਾ ਬਟਨ ਦੱਬ ਦਿਓ। ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ, ਤਾਂ ਜੋ ਸਾਨੂੰ ਉਹਨਾਂ ਲਾਈਕ ਤੇ ਕਮੈਂਟਾਂ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਅਤੇ ਅਸੀਂ ਨਵੀਂ ਨਵੀਂ ਜਗ੍ਹਾਵਾਂ ਦਿਖਾਉਣ ਲਈ ਇਸ ਵਾਸਤੇ ਤੁਰਦੇ ਹਾਂ। ਤੇ ਫਿਲਹਾਲ ਇੱਕ ਮੈਸੇਜ ਆਇਆ ਸੀਗਾ ਕਿ ਤੁਹਾਡਾ ਜੋ ਬਲੌਗ ਹੈ ਬਹੁਤ ਲੇਟ ਆ ਰਿਹਾ ਤੇ ਵੀ ਕਾਫੀ ਦਿਨਾਂ ਬਾਅਦ ਹੈ। ਉਸ ਦਾ ਕਾਰਨ ਵੀ ਤੁਹਾਨੂੰ ਦੱਸ ਦਈਏ, ਕਾਰਨ ਉਹੀ ਹੈ ਕਿ ਆਪਾਂ Motorcycle ਨਵਾਂ ਲਿਆ ਸੀ, ਉਹਦੇ ਕਾਗਜ਼ ਨਹੀਂ ਸੀਗੇ ਪੂਰੇ, ਕੰਪਲੀਟ ਨਹੀਂ ਮਿਲੇ ਸੀ, ਉਸ ਕਰਕੇ ਆਪਾਂ ਥੋੜ੍ਹਾ ਬਲੌਗ ਇਹ ਲੇਟ ਹੋਣ ਲੱਗੇ ਨੇ। ਤੇ ਹੁਣ ਕੋਸ਼ਿਸ਼ ਕਰਾਂਗੇ ਤੇ ਕਿਉਂਕਿ ਹੁਣ ਜਿਹੜੇ ਆਪਣੇ ਬਲੌਗ ਨੇ ਹੁਣ ਇਹ ਰੈਗੂਲਰ ਚੱਲਣ ਤੇ ਨਾਲ ਦੇ ਨਾਲ ਤੁਹਾਨੂੰ ਸਫ਼ਰ ਕਰਾਉਂਦੇ ਰਹੀਏ ਤੇ ਇਤਿਹਾਸ ਬਾਰੇ ਜਾਣੂ ਕਰਾਉਂਦੇ ਰਹੀਏ, ਨਵੀਂ ਨਵੀਆਂ ਜਗ੍ਹਾਵਾਂ ਦਿਖਾਉਣ ਦੇ ਵਾਸਤੇ ਚੱਲਦੇ ਰਹੀਏ। ਤੇ ਫਿਲਹਾਲ ਆਪਾਂ ਇਸ ਟਾਈਮ ਤਿਆਰ ਆ। ਅੱਜ ਆਪਾਂ ਥੋੜ੍ਹਾ ਕੰਮ ਆਪਣੇ ਦਫ਼ਤਰ ਦਾ, ਦਫ਼ਤਰ ਦੇ ਵਿੱਚ ਚੱਲਾਂਗੇ ਤੇ ਬਾਕੀ ਇੱਕ ਵਾਰ ਖਾਣਾ ਖੁਣਾ ਖਾ ਕੇ ਦੁਬਾਰਾ ਫਿਰ ਤੁਹਾਨੂੰ ਮਿਲਦੇ ਹਾਂ ਤੇ ਫਿਰ ਕੀ ਕੰਮ ਆ ਤੁਹਾਨੂੰ ਸਾਰਾ ਆਪਾਂ ਰਸਤੇ ਵਿੱਚ ਨਾਲ ਦੇ ਨਾਲ ਦੱਸਦੇ ਰਹਾਂਗੇ। ਤਕਰੀਬਨ ਆਪਾਂ ਖਾਣਾ, ਜੋ ਰੋਟੀ ਸੀ, ਬ੍ਰੇਕਫਾਸਟ ਸੀ ਸਵੇਰ ਦਾ, ਆਪਾਂ ਨੇ ਉਹ ਕਰ ਚੁੱਕੇ ਹਾਂ। ਤੇ ਜੋ ਆਪਣੇ ਦਫ਼ਤਰ ਵਿੱਚ ਤਕਰੀਬਨ ਚਾਹ ਬਣਦੀ ਨਾ, ਉਹਦਾ ਦੁੱਧ ਆਪਾਂ ਤਕਰੀਬਨ ਘਰੋਂ ਹੀ ਲੈ ਕੇ ਜਾਂਦੇ ਹਾਂ, ਕਿਉਂਕਿ ਸ਼ਹਿਰ ਵਾਲਾ ਜੋ ਦੁੱਧ ਹੁੰਦਾ ਇੱਕ ਤਾਂ ਪਤਲਾ ਬਹੁਤ ਹੁੰਦਾ ਤੇ ਆਉਂਦਾ ਥੋੜ੍ਹਾ ਜਿਹਾ, ਇਸ ਕਰਕੇ ਆਪਾਂ ਦੁੱਧ ਲਿਜਾਂਦੇ ਹਾਂ ਘਰ ਦਾ ਜ਼ਰੂਰ। ਤੇ ਦਫ਼ਤਰ ਵਿੱਚ ਚਾਹ ਬਹੁਤ ਵਾਰ ਬਣ ਜਾਂਦੀ ਹੈ, ਕੋਈ ਮਿਲਣ ਵਾਲਾ ਆ ਜਾਂਦਾ ਜਾਂ ਕੋਈ ਕੰਮ ਕਾਰ ਵਾਲਾ ਆ ਜਾਂਦਾ, ਸਾਰਿਆਂ ਨੂੰ ਆਪਾਂ ਨੂੰ ਪਤਾ ਵੀ ਚਾਹ ਪਿਆਉਣੀ ਪੈਂਦੀ ਹੈ। ਤੇ ਹੁਣ ਇੱਕ ਚਾਹ ਬਣਾਉਣ ਲੱਗੇ ਜੀ ਆਪਣੇ ਵਾਸਤੇ ਖੁਦ ਮਾਰੂ। ਇਹਦੇ ਵਿੱਚ ਆਪਾਂ ਮਿੱਠਾ ਨਹੀਂ ਪਾਉਣਾ ਤੇ ਨਾ ਹੀ ਇਹ 'ਚ ਪਾਉਂਦੇ ਦੁੱਧ। ਤੇ ਇਹ ਚਾਹ ਪੀ ਕੇ ਫਿਰ ਚੱਲਾਂਗੇ ਆਪਾਂ ਆਪਣੇ ਕੰਮ ਤੇ ਦਫ਼ਤਰ ਦੇ ਵਿੱਚ। ਤੇ ਬਾਕੀ ਬਣਦੇ ਚਾਹ, ਚਾਹ ਪੀ ਕੇ ਚੱਲਦੇ ਹਾਂ, ਫਿਰ ਅੱਗੇ ਦਾ ਸਫ਼ਰ ਤੁਹਾਨੂੰ ਕੰਟੀਨਿਊ ਕਰਦੇ ਹਾਂ। ਲੈ ਵੀ ਦੋਸਤੋ, ਆਪਾਂ ਹੁਣ ਹੋ ਗਏ ਤਿਆਰ ਜਾਣ ਵਾਸਤੇ ਆਪਣੇ ਦਫ਼ਤਰ ਵਿੱਚ। ਰਸਤੇ ਵਿੱਚ ਆਪਾਂ ਨੂੰ ਰੁਕਣਾ ਇੱਕ ਜਗ੍ਹਾ ਤੇ, ਜੇ ਹੋ ਸਕਿਆ ਤਾਂ ਆਪਾਂ ਨੂੰ ਮਿਲਿਆਵਾਂਗੇ ਵੀ। ਪਰ ਕਈ ਬੰਦੇ ਐਸੇ ਹੁੰਦੇ ਨੇ ਕੈਮਰੇ ਦੇ ਸਾਹਮਣੇ ਜਾਂ ਨਹੀਂ ਆਉਂਦੇ, ਫਿਰ ਵੀ ਕੋਸ਼ਿਸ਼ ਕਰਾਂਗੇ ਜੇ ਆਪਾਂ ਉਹਨਾਂ ਨੂੰ ਰੋਕੀਏ ਤਾਂ ਸਾਨੂੰ ਥੋੜ੍ਹਾ ਮੋਟਾ ਉੱਥੇ ਜ਼ਰੂਰ ਕੋਈ ਨਾ ਕੁਛ ਮਿਲਿਆਵਾਂਗੇ। ਅਦਰਵਾਈਜ਼ ਆਪਾਂ ਰਸਤੇ 'ਚ ਰੁਕਣਾ, ਕਿਉਂ ਉੱਥੇ ਪੁਰਾਣੇ ਇਤਿਹਾਸ ਜਾਂ ਦਾਦੇ ਪੜਦਾਦੇ ਹੋਰਾਂ ਦੀ, ਤੇ ਉੱਥੋਂ ਲੱਗਦੇ ਰਿਸ਼ਤੇ ਜਾਂ ਅੰਕਲ ਲੱਗਦੇ ਨੇ, ਤੇ ਆਪਾਂ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਜੀ ਅੱਜ ਆਪਣੇ ਦਫ਼ਤਰ ਦੇ ਵਿੱਚ ਚੱਲਣਗੇ। ਤੇ ਬਾਕੀ ਦੇਖਦੇ ਹਾਂ ਹੁਣ ਰਸਤੇ 'ਚ ਤਿਆਰ, ਫੋਨ ਵਗੈਰਾ ਆਪਾਂ ਕਰਤਾ, ਵੈਸੇ ਤਿਆਰ ਰਹਿਣਗੇ। ਤੇ ਬਾਕੀ ਜੋ ਵੀ ਅੱਗੇ ਗੱਲਬਾਤ ਹੋਈ ਤੁਹਾਨੂੰ ਸਾਰੀ ਦੱਸਾਂਗੇ।
ਜਦੋਂ ਆਪਾਂ ਸਵੇਰ ਦੇ ਘਰੋਂ ਚੱਲੇ ਤੇ ਨਾ, ਉਸ ਸਮੇਂ ਬੱਦਲਵਾਈ ਵਿੱਚ ਤਕਰੀਬਨ ਸਾਰੇ ਦਿਨ ਦੇ ਵਿੱਚ ਬਹੁਤ ਜ਼ਿਆਦਾ ਸੀਗੀ ਤੇ ਮੌਸਮ ਹੋ ਗਿਆ ਸੀ ਖਰਾਬ ਸਵੇਰੇ ਵੀ, ਜਿਵੇਂ ਤੁਹਾਨੂੰ ਸਾਨੂੰ ਪਤਾ ਹੀ ਹੈ ਮੌਸਮ ਅੱਜ ਸੀ ਖਰਾਬ ਤੇ ਬਾਰਿਸ਼ ਦਾ ਹੋਇਆ ਸੀ, ਬਣਿਆ ਸੀ ਮਾਹੌਲ ਤੇ ਕਾਫੀ ਬਾਰਿਸ਼ ਵੀ ਇੱਥੇ ਹੋ ਗਈ ਹੈ ਕਾਫੀ, ਹੁਣ ਥੋੜ੍ਹਾ ਟਾਈਮ ਹੋ ਗਿਆ ਤੇ ਮੌਸਮ ਤਕਰੀਬਨ ਠੰਡਾ ਹੋਣ ਕਾਰਨ ਆਪਾਂ ਬੈਠ ਗਏ ਸੀ ਬਾਹਰ ਆ ਕੇ, ਚਲੋ ਮੌਸਮ ਠੰਡਾ ਹੈ, ਪਰ ਹੁਣ ਨਿਕਲ ਗਈ ਧੁੱਪ, ਦੁਬਾਰੇ ਫਿਰ ਤੋਂ ਗਰਮੀ ਇੱਥੇ ਹੋ ਗਈ ਤੇ ਆਪਾਂ ਨੂੰ ਲੱਗਦਾ ਹੁਣ ਦੁਬਾਰੇ ਫਿਰ ਅੰਦਰ ਦਫ਼ਤਰ ਦੇ ਵਿੱਚ ਜਾਣਾ ਪਊਗਾ। ਆਪਾਂ ਅੱਜ ਤਾਂ ਐਂ ਸੀ ਵੀ ਬਾਹਰ ਵੀ ਚੱਲ ਮੌਸਮ ਸਾਫ਼ ਹੋ ਗਿਆ। ਤੇ ਆਹ ਵਰਕਸ਼ਾਪ ਹੈ ਇੱਧਰ, ਟਰੈਕਟਰਾਂ ਦਾ ਕੰਮ ਚੱਲ ਰਿਹਾ, ਰਿਪੇਅਰਿੰਗ ਵਗੈਰਾ ਕੰਮ ਕਰਦੇ ਨੇ ਇੱਥੇ। ਤੇ ਆਪਣਾ ਦਫ਼ਤਰ ਇਹਦੇ ਉੱਪਰ ਬਣਿਆ ਹੋਇਆ ਜੀ, ਤਕਰੀਬਨ ਨਿਆਰਾ ਪੈਟਰੋਲ ਪੰਪ ਲਵੇ ਇਹਦਾ ਵਰਕਸ਼ਾਪ, ਇਹਦੇ ਉੱਪਰ ਆਪਣਾ ਦਫ਼ਤਰ ਬਣਿਆ ਹੋਇਆ ਇੱਥੇ ਆਪਣੇ ਕੰਮ ਦਾ। ਤੇ ਆਪਾਂ ਇੱਥੇ ਬੈਠੇ ਸੀ ਬਾਹਰ ਆ ਕੇ ਵੀ ਚਲੋ ਮੇਨ ਰੋਡ ਹੈ, ਮੇਨ ਰੋਡ ਤੇ ਜਦੋਂ ਮੌਸਮ ਠੰਡਾ ਹੋ ਗਿਆ ਹੁਣ ਚੱਲ ਬਾਹਰ ਬੈਠਦੇ ਆ, ਪਰ ਮੌਸਮ ਹੋ ਗਿਆ ਖਰਾਬ, ਹੁਣ ਆਪਾਂ ਦੁਬਾਰੇ ਫਿਰ ਅੰਦਰ ਚੱਲਦੇ ਆ ਦਫ਼ਤਰ।
ਇਹਨਾਂ ਦੀ ਖਾਣ ਵਾਲੀ ਹੈ।
ਹਾਂ ਲੈ, ਇਹ ਸੇਵੀਆਂ ਵੱਟੀਆਂ ਸੀ ਨੇ ਅੱਜ ਹੈ, ਤੇ ਅੱਜ ਗੁੱਗੇ ਦੀਆਂ ਸੇਵੀਆਂ ਵੱਟ ਕੇ ਆਪਾਂ ਬਣਾਏ ਨੇ ਚੰਦਈਏ ਤੇ ਪਾਵਾਂਗੇ ਜੀ ਮਿੱਠਾ।
ਪਤਾ ਵੀ ਨਹੀਂ ਹੋਣਾ ਅੱਧਿਆਂ ਨੂੰ ਇਹਦੇ।
ਅੱਧੇ ਤਾਂ ਪਤਾ ਵੀ ਨਹੀਂ ਹੋਣਾ ਚੰਦਈਆ ਹੁੰਦਾ ਕੀ ਹੈ।
ਨਾ ਹੀ ਖਾਂਦਾ ਹੈ।
ਹੈਂ?
ਹੁਣ ਵਾਲੇ ਨੇ ਨਹੀਂ ਖਾਧਾ ਕਿਸੇ ਨੇ।
ਇਹ ਲੈ ਪਾਓ ਸਮਾਨ ਤਾਂ ਪਾਓ ਚ ਹੁਣ ਮਿੱਠਾ ਖੰਡ ਪੂਰਾ ਇਹ ਪਾਵਾਂਗੇ ਫਿਰ ਖਾਵਾਂਗੇ, ਮਿੱਠਾ ਮੁੱਠਾ ਪਾਓ ਚ ਕੁਛ ਤਾਂ। ਵੱਟ ਗਈਆਂ ਸੀ ਆਪਣੀ ਸਾਰੀਆਂ।
ਵੱਟਤੀਆਂ ਸੀ ਦੋਨਾਂ ਨੂੰ।
ਉਹ ਤੁਸੀਂ ਵੱਟਦੀਆਂ ਤੁਸੀਂ ਹੈ।
ਲੱਗੇ ਕਿਸੇ ਨੇ।
11-12 ਕਿਲੋ ਆਟਾ ਅਸੀਂ ਹੱਥ ਨਹੀਂ ਮਾਰਿਆ ਕਿਸੇ ਦਾ। ਮਾਣ ਕਰਦੇ ਹੋ ਤੁਸੀਂ ਵੀ ਸਾਡੇ 'ਚ ਜਾਨ ਜ਼ਿਆਦੇ ਹੈ, ਅਸੀਂ ਘੱਟ ਨਹੀਂ ਹੈਗੇ, ਚਾਹੇ ਦੋ ਲੱਤਾਂ ਦਾ ਕਿਲੋ।
ਦਰਦ ਵਾਲੀ ਗੋਲੀਆਂ ਲੈ ਲੈ।
ਹੈ
ਦਰਦ ਵਾਲੀ ਗੋਲੀਆਂ ਲੈ ਲੈ।
ਗੋਲੀਆਂ ਲੈ ਲੈ ਕੇ ਸਹੀ ਵੱਟੀਆਂ ਨੇ।
ਨਾ, ਗੋਲੀਆਂ ਲੈ ਕੇ ਨਹੀਂ ਵੱਟੀਆਂ।
ਹੈਂ।
ਬਾਅਦ ਚ ਖਾਣੀਆਂ
ਬਾਅਦ ਚ ਖਾਣੀਆਂ ਮਨਜ਼ੂਰ, ਪਰ ਸੇਵੀਆਂ ਵੱਟਤੀਆਂ।
ਸੇਵੀਆਂ ਵੱਟਤੀਆਂ ਸਾਰੀਆਂ।
ਅਸੀਂ ਫਿਰ ਹੋਮ ਮੇਡ, ਹੋਮ ਮੇਡ ਸਾਰੀ ਚੀਜ਼।
ਅੱਜ ਲਾਸਟ। ਅੱਛਾ ਹੈ।
ਹਾਰ ਨਹੀਂ ਮੰਨਦੇ ਪਰ ਅਸੀਂ।
ਕੋਸ਼ਿਸ਼ ਕਰਨੇ ਵਾਲੋਂ ਕੀ ਕਮੀ ਹੈ।
ਖਾਣ ਵਾਲੀ ਵੀ ਕਦੇ ਹਾਰ ਨਹੀਂ ਹੁੰਦੀ।
ਹਾਂ, ਇਹ ਘੱਟ ਕੇ ਖਾ ਜਾਣਗੇ।
ਕਿਉਂ ਪਾਓ ਚ ਹੋਰ।
ਖਾਣ ਖੂਨ ਤਾਂ ਮਿੰਟ ਲਾਉਂਦਾ ਹੈ।
ਹਾਂ, ਤੁਸੀਂ ਖਾਧੇ ਚੰਦਈਏ ਪਹਿਲਾਂ? ਖਾਧੇ ਨੇ ਨਾ ਮੇਰਾ ਅਰਸ਼ਰ ਨੂੰ।
ਖਾਧੇ ਹੋਣੇ।
ਖਾਧੇ ਨਹੀਂ ਹੋਣੇ, ਨਹੀਂ ਉਹਨੇ ਨਹੀਂ ਪਤਾ ਵੀ ਅਸੀਂ ਖਾਧੇ ਨੇ ਜਾਂ ਨਹੀਂ ਖਾਧੇ।
ਇਹ ਤਾਂ ਰੋਜ਼ ਹੀ ਬਣਦੇ ਨੇ ਜਦੋਂ ਸੇਵੀਆਂ ਬਣਦੀਆਂ ਬਣਦੇ ਨੇ।
ਹਾਂ।
ਵਾਹ ਜੀ ਵਾਹ। ਇਹ ਛੋਟਾ ਜਿਹਾ ਕਿਹਦਾ?
ਸਭ ਤੋਂ ਛੋਟੇ ਆ।
ਸਭ ਤੋਂ ਛੋਟਾ ਤਾਂ ਮਨਿੰਦਰ ਹੈ ਉਹਦਾ।
ਉਹ ਵੀ ਇਹ ਵੀ ਨਹੀਂ ਖਾਧਾ ਜਾਣਾ ਬੱਚਾ।
ਔਰ ਇਹ ਕਿਹੜਾ ਜਵਾਕ
ਹੈਂ?
ਖਾਣਾ
ਜਵਾਕ ਤਾਂ ਇਹ ਨਹੀਂ ਖਾਣਗੇ, ਵੱਡੇ ਖਾ ਲੈਣਗੇ।
ਹੂੰ।
ਇਹ ਤਾਂ ਬਸ ਉਹ ਦੇ ਦਿੰਦੇ ਨੇ ਟੋਕਰੀ ਵਿੱਚ।
ਲੈ ਜੀ, ਬਣ ਕੇ ਚੰਦਈਏ। ਹੁਣ ਮਿੱਠਾ ਮੁੱਠਾ ਪਾ ਕੇ, ਖੰਡ ਖੰਡ ਪਾ ਲਈ ਚ, ਹੁਣ ਆਪਾਂ ਨੂੰ ਖਾ ਕੇ ਟੈਸਟ ਕਰਦੇ ਹਾਂ ਵੀ ਕਿਹੋ ਜਿਹੇ ਨੇ। ਹਾਂਜੀ, ਆਪਣੇ ਬਲੌਗ ਨੂੰ ਕਰਦੇ ਹਾਂ ਜੀ ਆਪਾਂ ਇੱਥੇ ਹੀ ਬੰਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ ਨਵੀਂ ਜਗ੍ਹਾ ਤੋਂ। ਤੇ ਅੱਜ ਦੇ ਬਲੌਗ ਵਿੱਚ ਕੋਈ ਜ਼ਿਆਦਾ ਤਾਂ ਹੈ ਨਹੀਂ ਸੀ ਦੇਖਣ ਤੁਹਾਨੂੰ ਦਿਖਾਉਣ ਵਾਸਤੇ। ਫਿਲਹਾਲ ਸਵੇਰ ਦਾ ਮੌਸਮ ਹੋ ਗਿਆ ਸੀ ਖਰਾਬ, ਦੁਪਹਿਰ ਨੂੰ ਹੋ ਗਈ ਸੀ ਬਾਰਿਸ਼, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਗਰਮੈਸ਼ ਵੀ ਬਹੁਤ ਜ਼ਿਆਦਾ ਹੋ ਗਈ ਸੀਗੀ। ਤੇ ਘਰ 'ਚ ਵੱਟੀਆਂ ਸੀ ਸੇਵੀਆਂ, ਜਿਹਦੇ ਗੁੱਗੇ ਕਰਕੇ ਜਿਹੜੇ ਸੇਵੀਆਂ ਪੱਟਦੇ ਹੁੰਦੇ ਨੇ ਆਪਣੇ ਘਰ, ਉਹ ਵੱਟੀਆਂ ਸੀ ਸੇਵੀਆਂ। ਆਪਾਂ ਕਿਉਂ ਕੰਮ 'ਤੇ ਗਿਆ ਸੀ, ਇਸ ਕਰਕੇ ਤੁਹਾਨੂੰ ਉਹ ਚੀਜ਼ਾਂ ਨਹੀਂ ਦਿਖਾ ਸਕੇ, ਕਵਰ ਨਹੀਂ ਕਰ ਸਕੇ। ਤੇ ਹੁਣ ਸ਼ਾਮ ਵੇਲੇ ਬਣਾਏ ਸੀ ਚੰਦਈਏ, ਆਪਣੇ ਨੂੰ ਚੰਦਈਏ ਕਹਿੰਦੇ ਨੇ, ਬਾਕੀ ਪਤਾ ਨਹੀਂ ਬਾਕੀ ਲੈਂਗੁਏਜ ਬਾਕੀ ਕਿੱਥੇ ਕੀ ਕੁਛ ਕਹਿੰਦੇ ਨੇ, ਪਰ ਜਿਹੜੇ ਆਪਾਂ ਕਹਿੰਦੇ ਹਾਂ, ਇੱਥੇ ਆਪਾਂ ਇਹਨਾਂ ਨੂੰ ਕਹਿੰਦੇ ਹਾਂ ਜੀ ਚੰਦਈਆ। ਤੇ ਉਹ ਬਣਾਏ ਸੀਗੇ। ਬਣਦੇ ਕੀ ਨੇ, ਆਟੇ ਦੇ ਹੁੰਦੇ ਨੇ, ਫਿਰ ਭੁੰਨ ਕੇ ਉਹਦੇ ਵਿੱਚ ਬੂਰਾ ਪਾ ਦਿੰਦੇ ਨੇ, ਵਿੱਚ ਪੀਸ ਬਰੀਕ ਖੰਡ ਕਹਿੰਦੇ ਨੇ, ਫਿਰ ਉਸ ਵਿੱਚ ਦੇਸੀ ਘਿਓ ਪਾ ਕੇ ਫਿਰ ਉਸਨੂੰ ਖਾਧਾ ਜਾਂਦਾ ਹੈ। ਤੇ ਉਹਨੂੰ ਆਪਾਂ ਚੰਦਈਏ ਕਹਿੰਦੇ ਨੇ। ਬਾਕੀ ਕਿੱਥੇ ਕੀ ਕਹਿੰਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਕੀ ਕਹਿੰਦੇ ਨੇ ਤੇ ਕਿਹਨੇ ਕਿਹਨੇ ਖਾਧੇ ਹੋਏ ਨੇ। ਤੇ ਫਿਲਹਾਲ ਅੱਜ ਦੇ ਬਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਬੰਦ। ਹੁਣ ਜਿਹੜੇ ਨੈਕਸਟ ਬਲੌਗ ਆਉਣਗੇ ਆਪਣੇ ਸਫ਼ਰ ਦੇ ਆਉਣਗੇ, ਨਵੀਂ ਜਰਨੀ ਦੇ ਆਉਣਗੇ। ਇਸ ਕਰਕੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ। ਤੇ ਜਲਦ ਆਪਾਂ ਹੁਣ ਅਸੀਂ ਨਵਾਂ ਸਫ਼ਰ ਸਟਾਰਟ ਕਰਨ ਲੱਗੇ ਪਿਆ। ਤੇ ਜਿਸ ਕਾਰਨ ਕਰਕੇ ਆਪਾਂ ਰੁਕੇ ਹੋਏ ਸੀਗੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ Motorcycle ਕਾਰਨ ਰੁਕੇ ਸੀ, ਕਾਗਜ਼ਾਂ ਕਾਰਨ, ਉਹ ਆਪਣੇ ਹੋ ਗਈ ਕੰਪਲੀਟ। ਹੁਣ ਆਪਾਂ ਕਰਾਂਗੇ ਨਵਾਂ ਸਫ਼ਰ ਸਟਾਰਟ ਤੇ ਮਿਲਦੇ ਹਾਂ ਜੀ ਨਵੇਂ ਸਫ਼ਰ ਤੇ ਕਿਸੇ ਨਵੀਂ ਜਗ੍ਹਾ ਤੇ ਨਵਾਂ ਇਤਿਹਾਸ ਲੈ ਕੇ ਸਾਡੇ 'ਚ ਤੇ ਮਿਲਦੇ ਹਾਂ ਜੀ। ਉਦੋਂ ਤੱਕ ਰੱਖੋ ਜੀ ਆਪਣਾ ਖਿਆਲ, ਰੱਬ ਰਾਖਾ।